ਪਿਆਰੀ ਸਾਧ ਸੰਗਤ, ਅੱਜ ਦਾ ਜੋ ਫਰਮਾਨ ਹੈ ਧੰਨ ਧੰਨ ਸਤਿਗੁਰੂ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ ਦਾ, ਸੋਰਠ ਰਾਗ ਵਿੱਚ ਸਤਿਗੁਰੂ ਜੀ ਦੇ ਪਾਵਨ ਅੰਗ 633 ਤੇ ਸੁਭਾਇਮਾਨ ਹੈ। ਉਚਾਰਨ ਕਰੋ ਇੱਕ ਵਾਰੀ ਸਤਨਾਮ ਸ੍ਰੀ ਵਾਹਿਗੁਰੂ। ਸੋਰਠ ਮਹੱਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਇਸ ਸਾਰੇ ਸ਼ਬਦ ਵਿੱਚ ਨਾ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਸਮਝਾਇਆ, ਕਿਉਂਕਿ ਹਰ ਮਨੁੱਖ ਇੰਨਾ ਤਾਂ ਜ਼ਰੂਰ ਚਾਹੁੰਦਾ ਕਿ ਮੈਂ ਮੁਕਤ ਹੋ ਜਾਵਾਂ। ਮੁਕਤੀ ਹਰ ਕੋਈ ਚਾਹੁੰਦਾ ਕਿ ਮੈਂ ਜੰਮਣ ਮਰਨ ਦੇ ਗੇੜ ਚੋਂ ਨਿਕਲ ਜਾਵਾਂ, ਮੇਰਾ ਜੀਵਨ ਸਫਲਾ ਹੋ ਜਾਵੇ। ਹਰ ਕੋਈ ਚਾਹੁੰਦਾ। ਮੁਕਤੀ ਪ੍ਰਾਪਤ ਕਰਨ ਵਾਸਤੇ ਬੰਦਾ ਕਰਮ ਧਰਮ ਕਰਦਾ, ਬਹੁਤ ਕੁਝ ਕਰਦਾ, ਪਾਠ ਪੂਜਾ ਕਰਦਾ, ਤੀਰਥਾਂ ਤੇ ਜਾਂਦਾ, ਇਸ਼ਨਾਨ ਕਰਦਾ, ਵਰਤ ਰੱਖਦਾ, ਬਹੁਤ ਕੁਝ ਕਰਦਾ ਕਿ ਮੁਕਤੀ ਮਿਲੇ। ਇਸ ਸ਼ਬਦ ਵਿੱਚ ਸਤਿਗੁਰੂ ਜੀ ਜੋ ਸਾਨੂੰ ਸਮਝਾਉਂਦੇ ਹਨ ਕਿ ਮੁਕਤੀ ਪ੍ਰਾਪਤ ਕਰਨ ਦੀ ਜੁਗਤੀ ਸਿੱਖਣੀ ਪੈਂਦੀ ਹੈ, ਐਵੇਂ ਨਹੀਂ ਹੋਣੀ। ਮੁਕਤੀ ਪ੍ਰਾਪਤ ਕਰਨ ਦੀ ਜੁਗਤੀ ਹੈ, ਉਹ ਜੁਗਤੀ ਪਛਾਣਨੀ ਪੈਂਦੀ ਹੈ। ਪਛਾਣਾਂਗੇ ਕਿਵੇਂ? ਜਦੋਂ ਅਸੀਂ ਗੁਰੂ ਦੇ ਸ਼ਬਦ ਨੂੰ ਵਿਚਾਰਾਂਗੇ। ਹੁਣ ਸਭ ਤੇ ਇਸ ਸ਼ਬਦ ਦੀ ਸਭ ਤੇ ਜਿਹੜੀ ਪਿਛਲੀ ਪੰਕਤੀ, ਉਹਦੇ ਵਿੱਚ ਦੇਖੋ ਕੀ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ। ਕਹਿੰਦੇ ਗੁਰ ਕਿਰਪਾ ਜਿਹ ਨਰ ਕੋ ਕੀਨੀ, ਗੁਰੂ ਨੇ ਜਿਸ ਨਰ ਦੇ ਉੱਤੇ, ਜਿਸ ਦੇ ਉੱਤੇ ਕਿਰਪਾ ਕਰ ਦਿੱਤੀ, ਮੁਕਤ ਹੋਣ ਦੀ ਜੁਗਤੀ ਉਹੀ ਪਛਾਣੂਗਾ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਜਿਸ ਨਰ ਦੇ ਉੱਤੇ ਗੁਰੂ ਨੇ ਕਿਰਪਾ ਕਰ ਦਿੱਤੀ, ਉਹ ਇਹ ਜੁਗਤੀ ਪਛਾਣੇਗਾ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੱਸ ਰਹੇ। ਜਿਸ ਨੇ ਉਹ ਜੁਗਤੀ ਪਛਾਣ ਲਈ, ਫਿਰ ਉਹਦੇ ਵਿੱਚ ਅਤੇ ਰੱਬ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ, ਉਹ ਜਿਉਂਦਾ ਹੀ ਮੁਕਤ ਹੋ ਜਾਂਦਾ। ਜਿਵੇਂ ਉਸ ਨੂੰ ਫਿਰ ਰੱਬ ਦੀ ਹਰ ਗੱਲ ਚੰਗੀ ਲੱਗਣ ਲੱਗ ਜਾਂਦੀ ਹੈ। ਜਿਵੇਂ ਸੁਖਮਨੀ ਸਾਹਿਬ ਦੇ ਵਿੱਚ ਵੀ ਇੱਕ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਦਾ, ਪ੍ਰਭ ਕੀ ਆਗਿਆ ਆਤਮ ਹਿਤਾਵੈ। ਜਿਸ ਨੂੰ ਪ੍ਰਭੂ ਦੀ ਆਗਿਆ ਪਿਆਰੀ ਲੱਗਣ ਲੱਗੀ, ਪ੍ਰਭੂ ਦੀ ਰਜ਼ਾ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜਿਸ ਨੂੰ ਪ੍ਰਭੂ ਦੀ ਰਜ਼ਾ ਪਿਆਰੀ ਲੱਗਣ ਲੱਗੀ ਕਿ ਰੱਬ ਜੋ ਕਰਦਾ ਠੀਕ ਕਰ ਰਿਹਾ ਹੈ, ਉਹ ਗਲਤ ਨਹੀਂ ਕਰਦਾ। ਜੀਵਨ ਮੁਕਤ ਸੋ ਕਹਾਵੈ, ਉਹ ਜਿਉਂਦਾ ਹੀ ਮੁਕਤ ਆ। ਅਸੀਂ ਸਮਝੀ ਬੈਠੇ ਹਾਂ ਸ਼ਾਇਦ ਮਰਨ ਤੇ ਬਾਅਦ ਮੁਕਤੀ ਹੋਣੀ ਹੈ। ਮਰਨ ਤੇ ਬਾਅਦ ਤਾਂ ਅਰਦਾਸਾਂ ਸਾਰਿਆਂ ਦੀਆਂ ਹੁੰਦੀਆਂ ਨਾ, ਸਭ ਦੀਆਂ ਹੋਣੀਆਂ, ਮੇਰੀਆਂ ਵੀ ਹੋਣੀਆਂ, ਤੁਹਾਡੀਆਂ ਵੀ ਹੋਣੀਆਂ। ਕਿਸੇ ਦੀ ਅਰਦਾਸ ਵਿੱਚ ਲੋਕ ਜ਼ਿਆਦਾ ਖੜ੍ਹ ਜਾਂਦੇ, ਕਿਸੇ 'ਚ ਘੱਟ ਖੜ੍ਹ ਜਾਂਦੇ, ਹੋਣੀ ਸਭ ਦੀ ਹੋਣੀ। ਪਰ ਇਹਨਾਂ ਅਰਦਾਸਾਂ ਨਾਲ ਖਹਿੜਾ ਨਹੀਂ ਛੁੱਟਣਾ ਹੈ, ਜਿੰਨੀਆਂ ਮਰਜ਼ੀ ਕਰਾਈ ਜਾਏ ਕੋਈ। ਇੱਥੇ ਜੁਗਤੀ ਪਛਾਣਨੀ ਪੈਣੀ ਹੈ ਜੇ ਖਹਿੜਾ ਛਡਾਉਣਾ ਜੰਮਣ ਮਰਨ ਤੋਂ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਹੁਣ ਇਸ ਪਵਿੱਤਰ ਬਚਨਾਂ ਦੇ ਰਾਹੀਂ ਵੀ ਇਹੀ ਸਮਝਾਉਂਦੇ ਆ। ਕਹਿੰਦੇ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜਿਹੜਾ ਗੁਰੂ ਦੀ ਦੱਸੀ ਹੋਈ ਜੁਗਤੀ ਨੂੰ ਪਛਾਣ ਲੈਂਦਾ ਨਾ, ਉਹਦੇ ਹਿਰਦੇ ਵਿੱਚ ਪ੍ਰਭੂ ਨਿਵਾਸ ਕਰ ਲੈਂਦਾ, ਅੰਦਰ ਪ੍ਰਗਟ ਹੋ ਜਾਂਦਾ। ਉਹ ਮਨੁੱਖ ਹਰ ਵਕਤ ਪ੍ਰਭੂ ਦੇ ਮਿਲਾਪ ਦਾ ਆਨੰਦ ਮਾਣ ਰਿਹਾ ਹੁੰਦਾ, ਪਤਾ ਹੀ ਨਹੀਂ ਲੱਗਦਾ ਕਿਸੇ ਨੂੰ। ਪ੍ਰਭੂ ਦੇ ਮਿਲਾਪ ਦਾ ਆਨੰਦ ਉਸਦੇ ਅੰਦਰ ਬਣਿਆ ਰਹਿੰਦਾ। ਉਹ ਮਨੁੱਖ ਦੁਨੀਆ ਦਾ ਕੋਈ ਵੀ ਦੁੱਖ ਆ ਜਾਵੇ, ਦੁੱਖ ਦੇ ਵਿੱਚ ਘਬਰਾਉਂਦਾ ਨਹੀਂ ਹੈ। ਆਹ ਨਿਸ਼ਾਨੀ, ਦੁੱਖਾਂ ਦੇ ਵਿੱਚ ਵੀ ਘਬਰਾਉਂਦਾ ਨਹੀਂ, ਪ੍ਰਭੂ ਤੇਰੀ ਰਜ਼ਾ ਹੈ। ਉਹ ਮਨੁੱਖ ਕਹਿੰਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਉਹ ਦੁੱਖ ਦੇ ਵਿੱਚ ਘਬਰਾਉਂਦਾ ਨਹੀਂ, ਦੁੱਖ ਨੂੰ ਮੰਨਦਾ ਹੀ ਨਹੀਂ ਹੈ। ਸੁਖ ਸਨੇਹ, ਉਹਦਾ ਕਿਸੇ ਸੁੱਖਾਂ ਨਾਲ ਵੀ ਸਨੇਹ ਨਹੀਂ ਹੈ, ਪਿਆਰ ਨਹੀਂ, ਮੋਹ ਨਹੀਂ। ਸੁੱਖਾਂ ਨੂੰ ਦੇਖ ਕੇ ਹੰਕਾਰ ਨਹੀਂ ਕਰਦਾ। ਸੁਖ ਸਨੇਹ ਅਰ ਭੈ ਨਹੀਂ ਜਾ ਕੇ, ਉਸ ਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ। ਹਰ ਵਕਤ ਸੁਰਤੀ ਬਿਰਤੀ ਰੱਬ ਨਾਲ ਜੁੜੀ ਹੋਈ ਹੈ। ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਉਹਦੇ ਵਾਸਤੇ ਸੋਨਾ ਅਤੇ ਮਿੱਟੀ ਇੱਕੋ ਹੈ, ਕਿਉਂਕਿ ਹਰ ਚੀਜ਼ ਮਿੱਟੀ ਵਿੱਚ ਮਿਲ ਜਾਣੀ, ਕੋਈ ਚੀਜ਼ ਨਾਲ ਨਹੀਂ ਜਾਣੀ।
ਕਹਿੰਦੇ ਕੰਚਨ ਮਾਟੀ ਮਾਨੈ ਰਹਾਉ, ਇਹ ਨਿਸ਼ਾਨੀ ਹੈ ਜਿਸ ਨੇ ਜੀਵਨ ਜੁਗਤੀ ਸਿੱਖ ਲਈ, ਜਿਸ ਨੇ ਮੁਕਤ ਹੋਣ ਦੀ ਜੁਗਤੀ ਸਿੱਖੀ ਹੈ, ਪਛਾਣੀ ਹੈ, ਉਹਦਾ ਕੋਈ ਉਹ ਨਾ ਦੁੱਖਾਂ ਦੀ ਪਰਵਾਹ ਕਰਦਾ, ਨਾ ਸੁੱਖਾਂ ਦੀ ਪਰਵਾਹ ਕਰਦਾ, ਨਾ ਗਰੀਬੀ ਦੀ, ਨਾ ਅਮੀਰੀ ਦੀ। ਅਮੀਰੀ ਵਿੱਚ ਹੰਕਾਰ ਦਾ ਨਹੀਂ ਹੈ, ਗਰੀਬੀ ਵਿੱਚ ਘਬਰਾਉਂਦਾ ਨਹੀਂ, ਕਿਉਂਕਿ ਨਾ ਗਰੀਬੀ ਉਹ ਰਹਿਣੀ ਹੈ, ਨਾ ਅਮੀਰੀ ਉਹ ਰਹਿਣੀ ਹੈ, ਕੁਝ ਵੀ ਨਹੀਂ ਰਹਿਣਾ, ਸਭ ਇੱਥੇ ਹੀ ਛੱਡ ਜਾਣੀ ਆਪਣੇ ਗਰੀਬੀ ਅਮੀਰੀ। ਹੁਣ ਦੇਖੋ, ਇਹ ਪੰਕਤੀ ਰਹਾਉ ਵਾਲੀ ਸੀ। ਅੱਗੇ ਨਹਿ ਨਿੰਦਿਆ ਨਹਿ ਉਸਤਤ ਜਾਂ ਕੈ ਲੋਭ ਮੋਹ ਅਭਿਮਾਨਾ। ਉਹਦੀ ਕੋਈ ਨਿੰਦਿਆ ਕਰੇ, ਪਰਵਾਹ ਨਹੀਂ ਕਰਦਾ। ਨਹਿ ਨਿੰਦਿਆ ਨਹਿ ਉਸਤਤ ਜਾਂ ਕੈ, ਉਹ ਕਿਸੇ ਦੀ ਖੁਸ਼ਾਮਦ ਵੀ ਨਹੀਂ ਕਰਦਾ, ਬਿਨਾਂ ਮਤਲਬ ਤੇ ਨਾ ਕਿਸੇ ਦੀ ਨਿੰਦਿਆ ਚੁਗਲੀ ਕਰਦਾ, ਬਿਨਾਂ ਮਤਲਬ ਦੇ ਕਿਸੇ ਨੂੰ ਭੰਡੀ ਜਾਣਾ। ਸਾਡੀ ਆਦਤ ਹੁੰਦੀ ਹੈ ਨਾ, ਕਿਸੇ ਦੀ ਨਿੰਦਿਆ ਕਰਨੀ ਬਿਨਾਂ ਮਤਲਬ ਤੇ, ਜਾਂ ਬਿਨਾਂ ਮਤਲਬ ਤੇ ਕਿਸੇ ਦੀ ਖੁਸ਼ਾਮਦ ਕਰਨੀ, ਬਈ ਫਲਾਣਾ ਬੰਦਾ ਤਾਂ ਬਹੁਤ ਵਧੀਆ, ਐਵੇਂ ਵਡਿਆਈ ਕਰੀ ਜਾਣੀ। ਉਹ ਨਾ ਤਾਂ ਕਿਸੇ ਦੀ ਖੁਸ਼ਾਮਦ ਕਰਦਾ, ਨਾ ਕਿਸੇ ਦੀ ਨਿੰਦਿਆ ਚੁਗਲੀ ਕਰਦਾ। ਉਹਦਾ ਧਿਆਨ ਜਾਂਦਾ ਹੀ ਨਹੀਂ ਹੈ ਇੱਧਰ ਨੂੰ। ਨਿੰਦਿਆ ਚੁਗਲੀ ਤਾਂ ਤਾਂ ਕਰੇ, ਕਿਸੇ ਦੀ ਖੁਸ਼ਾਮਦ ਤਾਂ ਤਾਂ ਕਰੇ, ਉਹਦਾ ਰੱਬ ਨਾਲੋਂ ਜਿਹੜਾ ਧਿਆਨ ਹੈ ਟੁੱਟਦਾ ਹੀ ਨਹੀਂ ਹੈ, ਰੱਬ ਨਾਲ ਜੁੜਿਆ ਰਹਿੰਦਾ। ਨਹਿ ਨਿੰਦਿਆ ਨਹਿ ਉਸਤਤ ਜਾਂ ਕੈ ਲੋਭ ਮੋਹ ਅਭਿਮਾਨਾ। ਨਾ ਉਹਦੇ ਨੇੜੇ ਕਿਸੇ ਤਰ੍ਹਾਂ ਦਾ ਲੋਭ ਲਾਲਚ ਹੈ, ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ, ਕੋਈ ਲੋਭ ਨਹੀਂ ਹੈ। ਨਾ ਉਹ ਮੋਹ ਵਿੱਚ ਫਸਦਾ। ਕਈ ਲੋਕ ਐਸੇ ਮੋਹ ਵਿੱਚ ਫਸੇ ਆ, ਰੱਬ ਨਾਲੋਂ ਟੁੱਟ ਗਏ। ਮੋਹ ਵਿੱਚ, ਮੋਹ ਨਹੀਂ ਆਉਣ ਦਿੰਦਾ ਗੁਰਦੁਆਰੇ, ਮੋਹ ਨਹੀਂ ਜੁੜਨ ਦਿੰਦਾ ਰੱਬ ਨਾਲ। ਬਹੁਤ ਬੰਦੇ ਮੋਹ ਵਿੱਚ ਫਸੇ ਆ, ਪਰ ਜਿਹੜਾ ਰੱਬ ਨਾਲ ਜੁੜ ਗਿਆ ਉਹ ਮੋਹ ਵਿੱਚ ਨਹੀਂ ਫਸਦਾ। ਹੁਣ ਇਹਦਾ ਮਤਲਬ ਇਹ ਨਹੀਂ ਕਿ ਪਰਿਵਾਰ ਛੱਡ ਦੇਣਾ। ਮੋਹ ਬਹੁਤ ਜ਼ਰੂਰੀ ਹੈ। ਜੇ ਮੋਹ ਨਾ ਹੋਵੇ, ਮਾਂ ਬੱਚੇ ਨੂੰ ਨਹੀਂ ਪਾਲ ਸਕਦੀ, ਮੋਹ ਕਰਕੇ ਪਾਲਦੀ ਹੈ। ਇਹ ਬੱਚਿਆਂ ਦੀਆਂ ਲੋੜਾਂ, ਬੱਚੇ ਪਾਲਦੇ ਹਾਂ ਅਸੀਂ, ਪੜ੍ਹਾਉਂਦੇ ਹਾਂ, ਲਿਖਾਉਂਦੇ ਹਾਂ, ਉਹਨਾਂ ਨੂੰ ਆਪਣੇ ਪੈਰਾਂ ਪਰ ਕਰਦੇ ਹਾਂ, ਇਹ ਮੋਹ ਕਰਕੇ ਹੀ ਹੈ। ਭਾਵ ਉਹਦੇ ਅੰਦਰੋਂ ਮੇਰ ਤੇਰ ਖਤਮ ਹੋ ਜਾਂਦੀ ਹੈ।
ਉਹ ਰੱਬ ਨੂੰ ਨਹੀਂ ਵਿਸਾਰਦਾ, ਪ੍ਰਭੂ ਦੀ ਯਾਦ ਵਿੱਚ ਜੁੜਿਆ ਰਹਿੰਦਾ, ਆਪ ਵੀ ਅਤੇ ਆਪਣੇ ਬੱਚਿਆਂ ਨੂੰ ਵੀ ਗੁਰੂ ਨਾਲ ਜੋੜ ਕੇ ਰੱਖਦਾ, ਉਹਨਾਂ ਨੂੰ ਵੀ ਬਚਾ ਲੈਂਦਾ ਮੋਹ ਤੋਂ, ਉਹਨਾਂ ਦੇ ਅੰਦਰ ਵੀ ਮੋਹ ਪੈਦਾ ਹੋਣ ਨਹੀਂ ਦਿੰਦਾ। ਲੋਭ ਮੋਹ ਅਭਿਮਾਨਾ, ਨਾ ਕਿਸੇ ਤਰ੍ਹਾਂ ਦਾ ਲਾਲਚ, ਨਾ ਅਭਿਮਾਨ, ਕਿਸੇ ਤਰ੍ਹਾਂ ਦਾ ਹੰਕਾਰ ਨਹੀਂ ਅੰਦਰ ਆਉਣ ਦਿੰਦਾ। ਹੰਕਾਰ ਹੁੰਦਾ ਜੇ ਕੋਈ ਆਪਣੀ ਚੀਜ਼ ਹੋਵੇ, ਆਪਣੀ ਚੀਜ਼ ਪਰ ਹੰਕਾਰ ਹੁੰਦਾ, ਆਹ ਚੀਜ਼ ਮੇਰੀ ਹੈ। ਕਿਹੜੀ ਚੀਜ਼ ਆਪਣੀ ਹੈ? ਕੁਝ ਵੀ ਆਪਣਾ ਨਹੀਂ ਹੈ। ਆ ਜਿਹੜਾ ਅਸੀਂ ਕਿਸੇ ਚੀਜ਼ ਦਾ ਹੰਕਾਰ ਕਰਦੇ ਹਾਂ, ਇਹ ਮੂਰਖਤਾ ਹੀ ਹੈ, ਕਿਉਂਕਿ ਕੁਝ ਵੀ ਆਪਣਾ ਨਹੀਂ ਹੈ। ਅੱਜ ਤੇਰੀ ਹੈ, ਕੱਲ੍ਹ ਨੂੰ ਪਤਾ ਨਹੀਂ ਉਹਨੇ ਕਿਹਦੀ ਬਣ ਜਾਣਾ, ਪਤਾ ਕਿਸੇ ਨੂੰ? ਜਿਹੜਾ ਰੱਬ ਨਾਲ ਜੁੜਿਆ ਹੋਇਆ, ਜਿਹਦੇ ਹਿਰਦੇ ਵਿੱਚ ਰੱਬ ਪ੍ਰਗਟ ਹੋ ਗਿਆ ਨਾ, ਉਹ ਹੰਕਾਰ ਨਹੀਂ ਕਰਦਾ ਹੈ। ਲੋਭ ਮੋਹ ਅਭਿਮਾਨਾ, ਕਿਸੇ ਤਰ੍ਹਾਂ ਦਾ ਹੰਕਾਰ ਨਹੀਂ, ਪ੍ਰਭੂ ਤੇਰੀ ਰਜ਼ਾ ਹੈ, ਤੇਰਾ ਹੀ ਦਿੱਤਾ ਹੋਇਆ ਹੈ। ਆਪਣੀ ਚੀਜ਼ ਪਰ ਹੰਕਾਰ ਹੁੰਦਾ, ਜਿਹੜਾ ਬੰਦਾ ਆਪਣੀ ਚੀਜ਼ ਮੰਨਦਾ ਵੀ ਮੇਰੀ ਹੈ। ਹਮਰੀ ਭੂਮ ਕੌਣ ਘਾਲੇ ਪੈਰ, ਹਰ ਚੀਜ਼ ਪਰ ਉਹ ਬੰਦਾ ਮਾਣ ਕਰੇਗਾ ਜਿਹੜਾ ਕਹਿੰਦਾ ਵੀ ਮੇਰੀ ਹੈ, ਇੱਥੇ ਤਾਂ ਕੁਝ ਵੀ ਆਪਣਾ ਨਹੀਂ ਹੈ। ਲੋਭ ਮੋਹ ਅਭਿਮਾਨਾ ਅੱਗੇ ਹਰਖ ਸੋਗ ਤੇ ਰਹੇ ਨਿਆਰੋ, ਨਾਹਿ ਮਾਨ ਅਪਮਾਨਾ। ਇਹ ਉਸ ਮਨੁੱਖ ਦੀ ਗੱਲ ਕਰਦੇ ਆ ਜਿਸ ਮਨੁੱਖ ਨੇ ਮੁਕਤੀ ਪ੍ਰਾਪਤ ਕਰਨ ਦੀ ਜੁਗਤੀ ਸਿੱਖ ਲਈ। ਇਹ ਮੁਕਤੀ ਪ੍ਰਾਪਤ ਕਰਨ ਦੀ ਜੁਗਤੀ ਸਿੱਖਣ ਵਾਲੇ ਨੂੰ ਹੀ ਸਿੱਖ ਕਿਹਾ, ਉਹ ਭਾਵੇਂ ਕੋਈ ਵੀ ਹੈ, ਭਾਵੇਂ ਹਿੰਦੂ ਹੈ, ਭਾਵੇਂ ਮੁਸਲਮਾਨ ਹੈ, ਭਾਵੇਂ ਸਿੱਖ ਹੈ, ਭਾਵੇਂ ਈਸਾਈ ਹੈ। ਸਿੱਖ ਸ਼ਬਦ, ਸਿੱਖ ਦਾ ਅਰਥ ਹੀ ਇਹ ਹੈ ਸਿੱਖਣਾ। ਜੇ ਅਸੀਂ ਸਿੱਖਦੇ ਨਹੀਂ, ਕੋਈ ਸਿੱਖ ਨਹੀਂ ਅਸੀਂ। ਹਾਂ, ਪਹਿਰਾਵਾ ਸਾਡਾ ਜ਼ਰੂਰ ਸਿੱਖਾਂ ਵਾਲਾ। ਸਿੱਖ ਉਹ ਹੈ ਜਿਹੜਾ ਸਿੱਖ ਰਿਹਾ ਮੁਕਤ ਹੋਣ ਦੀ ਜੁਗਤੀ ਗੁਰੂ ਕੋਲੋਂ, ਗੁਰੂ ਦੇ ਸ਼ਬਦ ਨਾਲ ਜੁੜਿਆ ਹੋਇਆ, ਗੁਰੂ ਦੀ ਬਾਣੀ ਨਾਲ ਜੁੜਿਆ ਹੋਇਆ, ਜਿਸ ਨੂੰ ਉਹਦੀ ਰਜ਼ਾ ਚੰਗੀ ਲੱਗਦੀ ਹੈ, ਰਜ਼ਾ ਪਿਆਰੀ ਲੱਗਦੀ ਹੈ। ਸਿੱਖਣ ਵਾਲੇ ਦਾ ਨਾਮ ਸਿੱਖ ਆ। ਜਿਸ ਨੇ ਗੁਰੂ ਘਰ ਵਿੱਚ, ਗੁਰੂ ਦੇ ਸਕੂਲ ਵਿੱਚ ਦਾਖਲਾ ਲਿਆ ਹੋਇਆ, ਉਹ ਸਿੱਖ ਹੈ। ਜਿਹੜਾ ਪੜ੍ਹਦਾ, ਪੜ੍ਹਾਈ ਕਰਦਾ, ਉਹੀ ਸਟੂਡੈਂਟ ਹੁੰਦਾ ਹੈ। ਸਕੂਲ ਦੇ ਮੂਹਰੋਂ ਤਾਂ ਬੇਅੰਤ ਲੋਕ ਲੰਘਦੇ, ਕਿਆ ਸਟੂਡੈਂਟ ਥੋੜ੍ਹਾ ਬਣ ਗਏ? ਆ ਹੁਣ ਸਕੂਲ ਆਪਣੇ ਲਾਗ, ਕਈ ਕਈ ਸਕੂਲਾਂ ਦੇ ਮੂਹਰੇ ਨੂੰ ਲੰਘਦੇ ਅਸੀਂ, ਕਿਆ ਸਟੂਡੈਂਟ ਬਣ ਗਏ? ਇੱਦਾਂ ਹੀ ਅਸੀਂ ਪਤਾ ਨਹੀਂ ਕਿਤਨੇ ਕੁ ਗੁਰਦੁਆਰਿਆਂ ਦੇ ਮੂਹਰੇ ਦੀ, ਮੰਦਰਾਂ ਦੇ ਮੂਹਰੇ ਦੀ, ਮਸੀਤਾਂ ਦੇ ਮੂਹਰੇ ਦੀ ਲੰਘਦੇ ਹਾਂ। ਗੁਰਸਿੱਖ ਨਹੀਂ ਬਣ ਗਏ ਅਸੀਂ, ਗੁਰਮੁਖ ਨਹੀਂ ਬਣ ਗਏ। ਦਾਖਲਾ ਲੈਣਾ ਪੈਂਦਾ। ਹੁਣ ਦਾਖਲਾ ਲਓ, ਅੰਮ੍ਰਿਤ ਛਕ ਲਓ।
ਗੁਰੂ ਵਾਲੇ ਬਣ ਜਾਓ। ਆ ਹੁਣ ਵਿਸਾਖੀ ਦਾ ਦਿਹਾੜਾ, ਖਾਲਸੇ ਦਾ ਪ੍ਰਗਟ ਦਿਹਾੜਾ ਆ ਗਿਆ, ਅੰਮ੍ਰਿਤ ਛਕੋ। ਗੁਰੂ ਦੇ ਸਕੂਲ ਵਿੱਚ ਦਾਖਲਾ ਲੈ ਕੇ ਇਹ ਮੁਕਤ ਹੋਣ ਦੀ ਗੁਰੂ ਕੋਲੋਂ ਜੁਗਤੀ ਸਿੱਖ ਲਓ। ਗੁਰੂ ਦੀ ਦੱਸੀ ਹੋਈ ਰਹਿਤ ਗੁਰੂ ਦੱਸਦਾ ਹੈ। ਪੰਜਾਂ ਪਿਆਰਿਆਂ, ਜਿਹੜੇ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ, ਉਹ ਸਾਨੂੰ ਕੁਝ ਦੱਸਦੇ। ਕੀ ਦੱਸਦੇ? ਮੁਕਤ ਹੋਣ ਦੀ ਜੁਗਤੀ ਉਹ ਦੱਸਦੇ ਵੀ ਤੇਰੇ ਹਿਰਦੇ ਵਿੱਚ ਰੱਬ ਪ੍ਰਗਟ ਹੋ ਜਾਏਗਾ, ਤੂੰ ਖਾਲਸਾ ਬਣ ਜਾਏਗਾ। ਆਹ ਮੌਕਾ ਹੈ। ਸਿੱਖ ਉਹ ਹੈ ਭਾਵੇਂ ਕੋਈ ਵੀ। ਹੁਣ ਗੁਰੂ ਘਰ ਵਿੱਚ ਬਹੁਤ ਸਾਰੇ ਹਿੰਦੂਆਂ ਨੇ ਅੰਮ੍ਰਿਤ ਛਕਿਆ, ਮੁਸਲਮਾਨਾਂ ਨੇ ਵੀ ਛਕਿਆ, ਸਾਰੀਆਂ ਕੌਮਾਂ। ਇਹ ਤਾਂ ਜਿਹੜਾ ਅੰਮ੍ਰਿਤ ਹੈ, ਇਹਨੂੰ ਕੋਈ ਵੀ ਛਕ ਸਕਦਾ, ਕਿਸੇ ਵਾਸਤੇ ਰੋਕ ਟੋਕ ਨਹੀਂ ਹੈ। ਕੋਈ ਹਿੰਦੂ ਹੋਵੇ, ਕੋਈ ਮੁਸਲਮਾਨ ਹੋਵੇ, ਕੋਈ ਸਿੱਖ ਹੋਵੇ, ਕੋਈ ਈਸਾਈ ਹੋਵੇ। ਆਹ ਹੁਣ ਪ੍ਰੋਫੈਸਰ ਸਾਹਿਬ ਸਿੰਘ, ਇਹ ਹਿੰਦੂ ਸਨ। ਨੱਥੂ ਰਾਮ ਇਹਨਾਂ ਦਾ ਨਾਮ ਸੀ ਪ੍ਰੋਫੈਸਰ ਸਾਹਿਬ ਸਿੰਘ ਦਾ। ਹਿੰਦੂ ਘਰਾਣੇ ਵਿੱਚ ਜਨਮ ਲਿਆ, ਬਹੁਤ ਗਰੀਬੀ ਵਿੱਚ ਪਲੇ ਪ੍ਰੋਫੈਸਰ ਸਾਹਿਬ ਸਿੰਘ। ਉਹਨਾਂ ਦਾ ਜੀਵਨ ਪੜ੍ਹ ਕੇ ਇੱਕ ਵਾਰੀ ਰੌਂਗਟੇ ਖੜ੍ਹੇ ਹੁੰਦੇ, ਇਤਨੀ ਗਰੀਬੀ। ਪਰ ਜਦੋਂ ਪਤਾ ਸਿੱਖ ਬਣੇ, ਗੁਰੂ ਗ੍ਰੰਥ ਸਾਹਿਬ ਦਾ ਟੀਕਾ ਲਿਖਿਆ, ਉਹਨਾਂ ਦਾ ਟੀਕਾ ਹਰ ਥਾਂ ਉਹਨਾਂ ਦੇ ਲਿਖੇ ਹੋਏ ਟੀਕੇ ਦੀ ਵਿਆਖਿਆ ਹੁੰਦੀ ਹੈ। ਕੌਮ ਨੂੰ ਕੈਸੀ ਮਹਾਨ ਚੀਜ਼ ਦੇ ਗਏ ਉਹ, ਕਿਤਨੀ ਵੱਡੀ ਮਹਾਨ ਉਹਨਾਂ ਦੀ ਦੇਣ ਹੈ। ਪ੍ਰੋਫੈਸਰ ਸਾਹਿਬ ਸਿੰਘ ਨਾਮ ਰਖਾਇਆ, ਨੱਥੂ ਮੱਲ ਸੀ ਇਹਨਾਂ ਦਾ ਨਾਮ। ਹੋਰ ਬਹੁਤ ਸਾਰੇ ਐਸੇ ਹਿੰਦੂਆਂ ਨੇ ਅੰਮ੍ਰਿਤ ਛਕਿਆ, ਸਵਾਮੀ ਰਾਮ ਤੀਰਥ ਜੀ ਵਰਗੇ। ਸੋ ਇਸ ਕਰਕੇ ਜਿਨ੍ਹਾਂ ਨੇ ਜੀਵਨ ਜੁਗਤੀ ਸਿੱਖੀ ਹੈ ਜਾਂ ਸਿੱਖ ਰਹੇ ਹੈ, ਉਸ ਦਾ ਨਾਮ ਸਿੱਖ ਹੈ। ਸਿੱਖ ਸ਼ਬਦ ਬਿਲਕੁਲ ਨਿਮਰਤਾਈ ਵਾਲਾ, ਸਭ ਤੇ ਵੱਡੀ, ਸਭ ਤੇ ਨਿਮਰਤਾਈ ਵਾਲਾ ਨਾਮ ਹੈ ਸਿੱਖ ਬਣਨਾ। ਕਿਸੇ ਤਰ੍ਹਾਂ ਦਾ ਉਹਦੇ ਅੰਦਰ ਹੰਕਾਰ ਨਹੀਂ ਹੈ। ਇਹ ਸਿੱਖ ਨਹੀਂ, ਫਿਰ ਸਿੱਖ ਸਿੱਖ ਕੇ ਖਾਲਸਾ ਬਣਨਾ।
ਗੁਰੂ ਨਾਨਕ ਦਾ ਜਿਹੜਾ ਸਿੱਖ ਬਣਿਆ, ਇਹ ਕਮਾਈ ਕਰ ਕਰਕੇ ਫਿਰ ਖਾਲਸਾ ਬਣਿਆ। ਦੋ ਨਾਮ ਸਾਡੇ ਕੋਲ, ਪਹਿਲਾਂ ਸਿੱਖ, ਜਦੋਂ ਸਿੱਖ ਬਣ ਕੇ ਸਿੱਖਦਾ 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 ਫਿਰ ਬਿਲਕੁਲ ਖਾਲਸਾ ਬਣ ਜਾਂਦਾ। ਹਰ ਥਾਂ ਉਸ ਪ੍ਰਭੂ ਦੀ ਜੋਤ ਨੂੰ ਪਛਾਣਦਾ, ਉਸ ਨੂੰ ਖਾਲਸਾ ਕਿਹਾ। ਪੂਰਨ ਜੋਤ ਜਗੈ ਘਟ ਮੈਂ ਤਬ ਖਾਲਸ ਤਾਹੇ ਨਖਾਲਸ ਜਾਣੇ। ਪੂਰਾ ਪੂਰਨ ਤੌਰ ਤੇ ਖਾਲਸਾ, ਉਹਦੇ ਅੰਦਰ ਕਿਸੇ ਤਰ੍ਹਾਂ ਦੀ ਵੀ ਵਿਕਾਰਾਂ ਦੀ ਮੈਲ ਨਹੀਂ ਰਹਿੰਦੀ ਹੈ, ਕੋਈ ਹੰਕਾਰ ਨਹੀਂ ਰਹਿੰਦਾ। ਉਹ ਗੱਲ ਕਰ ਰਹੇ ਗੁਰੂ ਮਹਾਰਾਜ ਇਸ ਸ਼ਬਦ ਵਿੱਚ। ਹੁਣ ਦੇਖੋ, ਹਰਖ ਸੋਗ ਤੇ ਰਹੇ ਨਿਆਰੋ। ਹਰਖ ਮੈਨੇ ਖੁਸ਼ੀ, ਉਹ ਖੁਸ਼ੀ ਗਮੀ ਤੋਂ ਵੀ ਨਿਰਲੇਪ ਹੈ। ਹਰਖ ਸੋਗ, ਕੋਈ ਸੋਗ ਚਿੰਤਾ, ਹਰਖ ਸੋਗ ਤੇ ਰਹੇ ਨਿਆਰੋ। ਜਿਸ ਦੇ ਹਿਰਦੇ ਵਿੱਚ ਰੱਬ ਪ੍ਰਗਟ ਹੋ ਗਿਆ, ਜੋ ਖਾਲਸਾ ਬਣ ਗਿਆ, ਉਹ ਖੁਸ਼ੀ ਗਮੀ ਤੇ ਵੀ ਨਿਆਰਾ। ਨਾ ਹੈ ਮਾਨ ਅਪਮਾਨਾ, ਨਾ ਦੁਨੀਆ ਵੱਲੋਂ ਮਿਲੀ ਹੋਈ ਇੱਜ਼ਤ ਦੇਖ ਕੇ ਖੁਸ਼ ਹੁੰਦਾ, ਨਾ ਕੋਈ ਜੇ ਅਪਮਾਨ ਕਰਦਾ ਤਾਂ ਵੀ ਪਰਵਾਹ ਨਹੀਂ ਕਰਦਾ। ਅਸੀਂ ਤਾਂ ਮਿੰਟਾਂ 'ਚ ਘਬਰਾ ਜਾਂਦੇ, ਜੇ ਸਾਨੂੰ ਕੋਈ ਇੱਜ਼ਤ ਮਿਲ ਜਾਵੇ ਅਸੀਂ ਚੌੜੇ ਹੋ ਜਾਂਦੇ। ਜੇ ਥੋੜ੍ਹਾ ਜਿਹਾ ਕਿਸੇ ਨੇ ਕੋਈ ਬੇਇੱਜ਼ਤੀ ਕਰਤੀ, ਕੋਈ ਤੱਤਾ ਸ਼ਬਦ ਬੋਲ ਦਿੱਤਾ, ਸਾਨੂੰ ਗੁੱਸਾ ਵੀ ਆ ਜਾਂਦਾ। ਸਾਡੀ ਇਹ ਹਾਲਤ ਹੈ। ਕਹਿੰਦੇ ਜੋ ਮਨੁੱਖ ਇਹ ਜੀਵਨ ਜੁਗਤੀ ਸਿੱਖ ਲੈਂਦਾ, ਉਹ ਦੁਨੀਆ ਵੱਲੋਂ ਮਿਲੀ ਹੋਈ ਨਾ ਇੱਜ਼ਤ ਦੀ ਪਰਵਾਹ ਕਰਦਾ, ਨਾ ਬੇਇੱਜ਼ਤੀ ਦੀ ਪਰਵਾਹ ਕਰਦਾ, ਰੱਬ ਨਾਲ ਜੁੜਿਆ ਰਹਿੰਦਾ, ਉਹਦਾ ਧਿਆਨ ਹੋਰ ਪਾਸੇ ਜਾਂਦਾ ਹੀ ਨਹੀਂ ਹੈ। ਹੁਣ ਆਸਾ ਮਨਸਾ ਜਗਤ ਨੇ, ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਉਹ ਦੁਨੀਆ ਵਾਲੀਆਂ ਆਸਾਂ ਉਮੀਦਾਂ ਤੋਂ ਵੀ ਉੱਪਰ ਹੈ। ਆਪਾਂ ਨੂੰ ਹਰ ਬੰਦੇ ਤੇ, ਹਰ ਕਿਸੇ ਚੀਜ਼ ਵਿੱਚ, ਕਿਸੇ ਕੰਮ ਵਿੱਚ ਕੋਈ ਨਾ ਕੋਈ ਆਸ ਉਮੀਦ ਹੁੰਦੀ ਹੈ। ਉਹਦੀ ਕੋਈ ਆਸ ਉਮੀਦ, ਕਿਸੇ ਉੱਤੇ ਉਮੀਦਾਂ ਨਹੀਂ ਲਾਉਂਦਾ। ਸਾਰੀਆਂ ਆਸਾਂ ਉਮੀਦਾਂ ਰੱਬ ਉੱਤੇ ਛੱਡੀਆਂ ਹੁੰਦੀਆਂ। ਜਦੋਂ ਇੱਦਾਂ ਦੀ ਕੋਈ ਵਿਚਾਰ ਆ ਜਾਂਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਯਾਦ ਆ ਜਾਂਦੇ। ਦੇਖੋ ਕਿਤਨੇ ਵੱਡੇ ਦੁੱਖਾਂ ਦੇ ਪਹਾੜ। ਮੇਰਾ ਤਾਂ ਖਿਆਲ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਤੇ ਕਿਸੇ ਤਰ੍ਹਾਂ ਦਾ ਕੋਈ ਦੁੱਖ ਨਾ ਆਇਆ ਹੋਵੇ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਉੱਤੇ, ਸਾਡੇ ਗੁਰੂਆਂ ਦੇ ਉੱਤੇ ਕਿਤਨੇ ਵੱਡੇ ਦੁੱਖਾਂ ਦੇ ਪਹਾੜ, ਪਰ ਕਿਸੇ ਉੱਤੇ ਵੀ ਆਸ ਉਮੀਦ ਨਹੀਂ ਰੱਖੀ, ਸਿੱਧੀ ਰੱਬ ਉੱਤੇ, ਰੱਬ ਨਾਲ ਜੁੜੇ ਰਹੇ।
ਬਸ ਕਹਿੰਦੇ ਆਸਾ ਮਨਸਾ ਸਗਲ ਤਿਆਗੈ, ਜਿਸਨੇ ਮੁਕਤ ਹੋਣ ਦੀ ਜੁਗਤੀ ਸਿੱਖ ਲਈ, ਪਛਾਣ ਲਈ, ਉਹ ਸਭ ਤਰ੍ਹਾਂ ਦੀਆਂ ਆਸਾਂ ਉਮੀਦਾਂ ਤਿਆਗ ਦਿੰਦਾ, ਕਿਸੇ ਉੱਤੇ ਆਸ ਨਹੀਂ ਰੱਖਦਾ, ਕਿਸੇ ਉੱਤੇ ਉਮੀਦ ਨਹੀਂ ਰੱਖਦਾ ਕਿ ਕੋਈ ਮੇਰਾ ਕੰਮ ਸਵਾਰੇਗਾ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਜਗ ਤੇ ਨਿਰਾਸਾ, ਜਗ ਤੋਂ ਨਿਰਾਸੇ ਦਾ ਅਰਥ ਹੁੰਦਾ ਨਿਰਮੋਹ, ਕਿਸੇ ਨਾਲ ਕੋਈ ਮੋਹ ਨਹੀਂ ਹੈ। ਰਹਿੰਦਾ ਜਗਤ ਵਿੱਚ ਹੈ, ਰਹਿੰਦਾ ਜਗਤ ਵਿੱਚ ਹੈ, ਪਰ ਕਿਸੇ ਨਾਲ ਮੋਹ ਨਹੀਂ ਹੈ, ਫਸਦਾ ਨਹੀਂ। ਭਾਵ ਸਾਰੇ ਜਗਤ ਵਿੱਚ ਉਸੇ ਦੀ ਜੋਤ ਨੂੰ ਪਛਾਣਦਾ। ਕਿਉਂਕਿ ਦੇਖੋ ਜਿਤਨੇ ਵੀ ਬੰਦੇ ਹੈ ਨਾ, ਜਿਤਨੇ ਵੀ ਮਨੁੱਖ ਆ, ਹਰ ਬੰਦਾ ਆਪਣਾ ਆਪਣਾ ਸੁਭਾਅ, ਵੀ ਸਾਰੇ ਸੁਭਾਅ ਰੱਬ ਦੇ ਹੀ ਹੈ। ਕਿਸੇ ਨੂੰ ਕਿਹਾ ਜਿਹਾ ਸੁਭਾਅ ਦੇ ਦਿੱਤਾ, ਕਿਸੇ ਨੂੰ ਕਿਹਾ ਜਿਹਾ ਸੁਭਾਅ ਦੇ ਦਿੱਤਾ, ਕਿਸੇ ਨੂੰ ਕਿਹਾ ਜਿਹਾ ਸੁਭਾਅ ਦੇ ਦਿੱਤਾ। ਜਗਤ ਵਿੱਚ ਰਹਿੰਦਾ ਪਰ ਕਿਸੇ ਨਾਲ ਮੋਹ ਨਹੀਂ, ਕਿਸੇ ਨਾਲ ਨਫ਼ਰਤ ਨਹੀਂ ਹੈ, ਕਿਸੇ ਦੀ ਨਿੰਦਿਆ ਨਹੀਂ, ਕਿਸੇ ਦੀ ਉਸਤਤੀ ਨਹੀਂ ਕਰਨੀ। ਸਾਰਿਆਂ ਦੇ ਵਿੱਚ ਉਸ ਰੱਬ ਨੂੰ ਪਛਾਣਨਾ, ਉਹਦੀ ਰਜ਼ਾ ਨੂੰ ਪਛਾਣਨਾ, ਕਿਉਂਕਿ ਸਾਰਿਆਂ ਦੇ ਸੁਭਾਅ ਉਸਨੇ ਬਣਾਏ ਹੋਏ ਨੇ। ਕਿਉਂਕਿ ਬੁਰਾ ਭਲਾ ਤਿਚਰ ਆਖਦਾ ਜਿਚਰ ਹੈ ਦੁਹ ਮਾਹਿ, ਉਹਦੀ ਦੁਬਿਧਾ ਖਤਮ ਹੋਈ ਹੁੰਦੀ ਹੈ। ਉਨਾ ਚਿਰ ਮਨੁੱਖ ਦੁਬਿਧਾ ਵਿੱਚ ਉਹ ਚੰਗਾ, ਉਹ ਮਾੜਾ, ਉਹ ਬੁਰਾ ਹੈ, ਉਹ ਭਲਾ ਹੈ, ਉਨਾ ਚਿਰ ਕਰਦਾ ਜਿੰਨਾ ਚਿਰ ਉਹ ਦੁਬਿਧਾ ਵਿੱਚ ਫਸਿਆ ਹੋਇਆ, ਜਿੰਨਾ ਚਿਰ ਰੱਬ ਹਿਰਦੇ ਵਿੱਚ ਪ੍ਰਗਟ ਨਹੀਂ ਹੋਇਆ, ਜਿੰਨਾ ਚਿਰ ਉਸਨੇ ਜੁਗਤੀ ਨਹੀਂ ਨਾ ਪਛਾਣੀ, ਤਾਂ ਉਹ ਇੱਕ ਪਾਸੇ ਲੱਗ ਜਾਂਦਾ, ਆਹ ਚੰਗਾ, ਆਹ ਤਾਂ ਮਾੜਾ, ਉਹ ਤਾਂ ਕੁਝ ਨਹੀਂ ਬੰਦਾ, ਉਹ ਬੰਦਾ ਵਧੀਆ। ਉਹ ਇਹਨਾਂ ਗੱਲਾਂ ਵਿੱਚ ਫਸਿਆ ਰਹਿੰਦਾ। ਪਰ ਸਤਿਗੁਰੂ ਜੀ ਕਹਿੰਦੇ ਹਨ, ਬੁਰਾ ਭਲਾ ਤਿਚਰ ਆਖਦਾ ਜਿਚਰ ਹੈ ਦੁਹ ਮਾਹਿ, ਜਿੰਨਾ ਚਿਰ ਦੁਬਿਧਾ ਵਿੱਚ। ਗੁਰਮੁਖ ਏਕੋ ਬੁੱਝਿਆ ਏਕ ਸਮਾਹੇ ਸਮਾਏ। ਪਰ ਜਿਹੜਾ ਗੁਰੂ ਨਾਲ ਜੁੜ ਕੇ ਇਹ ਜੀਵਨ ਜੁਗਤੀ ਸਿੱਖਦਾ ਨਾ, ਉਹ ਇੱਕ ਨਾਲ ਇੱਕ ਨੂੰ ਪਛਾਣ ਲੈਂਦਾ, ਇੱਕ ਵਿੱਚ ਲੀਨ ਹੋਇਆ ਰਹਿੰਦਾ, ਦੋਹਾਂ ਦੇ ਵਿੱਚ ਉਹੀ ਹੈ। ਕਿਸੇ ਨੂੰ ਥੋੜ੍ਹੀ ਅਕਲ ਦਿੱਤੀ ਹੈ, ਕਿਸੇ ਨੂੰ ਵੱਧ ਅਕਲ ਦਿੱਤੀ ਹੈ, ਕੋਈ ਪੰਡਤ ਬਣਾ ਦਿੱਤਾ, ਕੋਈ ਮੂਰਖ ਬਣਾ ਦਿੱਤਾ। ਇਹ ਤਾਂ ਸਭ ਉਹਦੀ ਖੇਡ ਆ। ਇੱਕ ਮੂਰਖ ਨੂੰ ਪੰਡਤ ਵੀ ਬਣਾ ਸਕਦਾ, ਬੜੇ ਬੜੇ ਵਿਦਵਾਨਾਂ ਨੂੰ ਮੂਰਖ ਵੀ ਬਣਾ ਸਕਦਾ। ਉਹ ਉਸ ਰੱਬ ਨੂੰ ਹੀ ਪਛਾਣਦਾ। ਦੇਖੋ ਕਿਤਨੀ ਵੱਡੀ ਉੱਚੀ ਆਤਮਿਕ ਅਵਸਥਾ ਦੀ ਗੱਲ ਕੀਤੀ ਹੋਈ ਹੈ ਇਸ ਸ਼ਬਦ ਵਿੱਚ। ਜਦੋਂ ਅਸੀਂ ਇੱਦਾਂ ਵਿਚਾਰਦੇ ਤਾਂ ਪਤਾ ਲੱਗਦਾ।
ਕਹਿੰਦੇ, ਕਾਮ ਕ੍ਰੋਧ ਜੇ ਪਰਸੈ ਨਾਹਿਨ ਤੇ ਘਟ ਬ੍ਰਹਮ ਨਿਵਾਸਾ। ਉਹ ਮਨੁੱਖ ਕਾਮ ਕ੍ਰੋਧ, ਕਾਮ ਵਾਸ਼ਨਾ, ਕਾਮ ਵਾਸ਼ਨਾ ਵਿੱਚ ਅੰਨ੍ਹਾ ਨਹੀਂ ਹੁੰਦਾ। ਕਾਮ ਵਾਸ਼ਨਾ, ਕਾਮ ਵਾਸ਼ਨਾ ਵਿੱਚ ਅੰਨ੍ਹਾ ਨਹੀਂ ਹੁੰਦਾ, ਰੱਬ ਨਾਲ ਜੁੜਿਆ ਰਹਿੰਦਾ। ਕ੍ਰੋਧ ਵਿੱਚ ਨਹੀਂ ਫਸਦਾ। ਕ੍ਰੋਧ ਤਾਂ ਹਰ ਇੱਕ ਬੰਦੇ ਦੇ ਕ੍ਰੋਧ, ਦੇਖੋ, ਇਹ ਜਿਹੜੀਆਂ ਚੀਜ਼ਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹਰ ਇੱਕ ਦੇ ਅੰਦਰ ਆ, ਹਰ ਇੱਕ ਦੇ ਅੰਦਰ ਆ। ਇਹਨੂੰ ਕਾਬੂ 'ਚ ਰੱਖਣਾ। ਜਦੋਂ ਇਹ ਕਾਬੂ ਤੇ ਬਾਹਰ ਹੋ ਜਾਂਦਾ ਨਾ, ਫਿਰ ਬਹੁਤ ਕੁਝ ਹੋ ਜਾਂਦਾ। ਕਈਆਂ ਨੂੰ ਹਾਰਟ ਅਟੈਕ ਹੋ ਜਾਂਦਾ। ਕ੍ਰੋਧ ਕਤਲ ਕਰਾ ਦਿੰਦਾ। ਕ੍ਰੋਧ ਬਹੁਤ ਕੁਝ ਕਰਦਾ, ਇੱਕ ਸਕਿੰਟ ਦਾ ਹੀ ਹੁੰਦਾ, ਨਾਲੇ ਬਾਅਦ ਵਿੱਚ ਪਿਆ ਬੰਦਾ ਪਛਤਾਈ ਜਾਵੇ। ਪਰ ਜਦੋਂ ਮਨੁੱਖ ਗੁਰੂ ਦੇ ਸ਼ਬਦ ਨਾਲ ਜੁੜਦਾ ਨਾ, ਇਹ ਸਾਰੇ ਸ਼ਾਂਤ ਹੋ ਜਾਂਦੇ। ਇੱਦਾਂ ਹੀ ਕਾਮ ਦੀ ਲਹਿਰ ਆ, ਕਾਮ ਦੀ ਲਹਿਰ ਵੀ ਬੰਦੇ ਨੂੰ ਬਲਾਤਕਾਰੀ ਬਣਾ ਦਿੰਦੀ ਹੈ, ਦੁਰਾਚਾਰੀ ਬਣਾ ਦਿੰਦੀ ਹੈ। ਇੱਕ ਸਕਿੰਟ ਦੀ, ਪਿਆ ਪਛਤਾਈ ਜਾਵੇ ਬਾਅਦ ਵਿੱਚ ਬੰਦਾ। ਪਰ ਜਦੋਂ ਮਨੁੱਖ ਗੁਰੂ ਦੇ ਸ਼ਬਦ ਨਾਲ ਜੁੜਿਆ ਹੁੰਦਾ, ਇਹ ਸਾਰੀਆਂ ਵਾਸ਼ਨਾਵਾਂ ਸ਼ਾਂਤ ਹੋ ਜਾਂਦੀਆਂ। ਕਾਮ ਕ੍ਰੋਧ ਜੇ ਪਰਸੈ ਨਾਹਿਨ ਤੇ ਘਟ ਬ੍ਰਹਮ ਨਿਵਾਸਾ। ਕਹਿੰਦੇ ਉਸ ਮਨ ਉਹਦੇ ਹਿਰਦੇ ਵਿੱਚ ਬ੍ਰਹਮ ਦਾ ਨਿਵਾਸ ਹੋ ਗਿਆ, ਉਹ ਰੱਬ ਦਾ ਹੀ ਰੂਪ ਹੋ ਗਿਆ। ਇਹ ਨਿਸ਼ਾਨੀ ਹੈ, ਕਿਸੇ ਸੰਤ ਨੂੰ ਪਰਖਣਾ ਹੋਵੇ, ਆਹ ਨਿਸ਼ਾਨੀ, ਉਹ ਰੱਬ ਦਾ ਹੀ ਰੂਪ ਹੁੰਦਾ। ਹੁਣ ਦੇਖੋ, ਆਖਰੀ ਪੰਕਤੀ ਵਿੱਚ ਕਹਿ ਦਿੱਤਾ ਮਹਾਰਾਜ ਨੇ, ਗੁਰ ਕਿਰਪਾ ਜੇ ਨਰ ਕੋ ਕੀਨੀ, ਗੁਰੂ ਨੇ ਜਿਹਦੇ ਉੱਤੇ ਕਿਰਪਾ ਕਰ ਦਿੱਤੀ, ਉਸੇ ਨੇ ਹੀ ਇਹ ਜੁਗਤੀ ਪਛਾਣੀ ਹੈ, ਰੱਬ ਦੇ ਵਿੱਚ ਲੀਨ ਹੋਣ ਦੀ। ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਨੀ ਸੰਗ ਪਾਨੀ। ਉਹਦੀ ਆਤਮਾ ਪਰਮਾਤਮਾ ਵਿੱਚ ਇਦਾਂ ਲੀਨ ਹੋਈ ਵੀ ਹੁੰਦੀ ਹੈ, ਜਿਵੇਂ ਪਾਣੀ ਪਾਣੀ ਦੇ ਵਿੱਚ ਇੱਕ ਮਿੱਕ ਹੋ ਜਾਂਦਾ ਹੈ। ਆਤਮਾ, ਆਪਾਂ ਤਾਂ ਸਰੀਰ ਹੀ ਦੇਖਣਾ ਨਾ, ਸਾਨੂੰ ਤਾਂ ਕੋਈ ਪਤਾ ਨਹੀਂ ਵੀ ਇਹਦੀ ਆਤਮਾ ਕਿੱਥੇ ਹੈ। ਹੁਣ ਸਾਨੂੰ ਪਤਾ ਕਿ ਕਿਸੇ ਦੀ ਆਤਮਾ, ਕਿਸੇ ਦਾ ਮਨ ਕਿੱਥੇ ਫਿਰਦਾ? ਬੈਠਾ ਬੰਦਾ ਗੁਰਦੁਆਰੇ 'ਚ ਹੁੰਦਾ, ਮਨ ਕਿਤੇ ਹੋਰ ਪਾਸੇ ਹੁੰਦਾ, ਆਤਮਾ ਕਿਤੇ ਹੋਰ ਪਾਸੇ ਹੁੰਦੀ ਹੈ। ਪਰ ਜਿਹੜਾ ਗੁਰਮੁਖ ਪਿਆਰਾ, ਜਿਸਨੇ ਜੀਵਨ ਜੁਗਤੀ ਸਮਝ ਲਈ, ਉਹ ਸਰੀਰਾਂ ਕਰਕੇ ਤਾਂ ਸਾਰੇ ਸਰੀਰਾਂ ਦੇ ਵਿੱਚ ਰਹਿੰਦਾ ਹੈ, ਜਗਤ ਵਿੱਚ ਰਹਿੰਦਾ ਹੈ, ਪਰ ਉਹਦੀ ਆਤਮਾ ਜਗਤ ਵਿੱਚ ਨਹੀਂ ਹੁੰਦੀ, ਉਹਦੀ ਆਤਮਾ ਪਰਮਾਤਮਾ ਵਿੱਚ ਲੀਨ ਹੋਈ ਹੁੰਦੀ ਹੈ। ਜਗਤ ਵਿੱਚ ਸਰੀਰ ਕਰਕੇ ਜਗਤ ਵਿੱਚ ਵਿਚਰਦਾ, ਕਿਉਂਕਿ ਸਰੀਰ ਤਾਂ ਜਗਤ ਵਿੱਚ ਹੀ ਛੱਡਣਾ, ਇੱਥੇ ਹੀ ਖਤਮ ਹੋਣਾ। ਬੜੇ ਬੜੇ ਮਹਾਂਪੁਰਸ਼ਾਂ ਦੇ, ਸੰਤਾਂ ਦੇ, ਸਾਡੇ ਗੁਰੂਆਂ ਦੇ, ਸ਼ਹੀਦਾਂ ਦੇ, ਸਿੰਘਾਂ ਦੇ ਸ਼ਹੀਦ ਤਾਂ ਹਰ ਇੱਕ ਦਾ ਜਿਹੜਾ ਸਰੀਰ ਆ, ਉਹ ਤਾਂ ਮਿੱਟੀ 'ਚ ਮਿਲਣਾ।
ਪਰ ਆਤਮਾ ਉਹਨਾਂ ਦੀ ਕਿੱਥੇ ਹੈ? ਸਰੀਰ ਦੇ ਹੁੰਦੇ ਹੋਏ ਆਤਮਾ ਤੋਂ ਬਾਹਰ, ਸਰੀਰ ਤੋਂ ਬਾਹਰ ਹੁੰਦੀ ਹੈ, ਪਰਮਾਤਮਾ ਵਿੱਚ ਲੀਨ ਹੋਈ ਹੁੰਦੀ ਹੈ। ਇਹ ਵਿਚਾਰ ਸੀ ਅੱਜ ਦੇ ਸ਼ਬਦ ਵਿੱਚ। ਕਹਿੰਦੇ ਭਾਈ ਗੁਰੂ ਦੇ ਸਿੱਖ ਬਣੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਜੀਵਨ ਜੁਗਤੀ ਸਿੱਖੋ। ਸਿੱਖਣ ਵਾਲੇ ਨੂੰ ਹੀ ਸਿੱਖ ਕਿਹਾ, ਐਵੇਂ ਨਾ ਕਹੀ ਜਾਓ ਮੈਂ ਸਿੱਖ ਆਂ, ਮੈਂ ਸਿੱਖ ਆਂ, ਮੈਂ ਸਿੱਖਾਂ ਦਾ ਮੁੰਡਾ, ਮੈਂ ਸਿੱਖਾਂ ਦਾ ਮੁੰਡਾ। ਗੁਰ ਕੀ ਮਤ ਕੋ ਵਿਰਲਾ ਲੇਵੈ, ਗੁਰੂ ਦੀ ਮੱਤ ਲਓ ਤਾਂ ਸਿੱਖ ਆਂ ਅਸੀਂ, ਮਤ ਜਾਣਿਓ ਅਸੀਂ ਸਿੱਖ ਆਂ। ਸਿੱਖੀ ਸਿੱਖਿਆ ਗੁਰ ਵਿਚਾਰ, ਉਹ ਸਿੱਖ ਆ ਜਿਹੜਾ ਗੁਰੂ ਦੀ ਸਿੱਖਿਆ ਦੀ ਵਿਚਾਰ ਕਰਦਾ, ਗੁਰੂ ਦੀ ਸਿੱਖਿਆ ਦੀ ਵਿਚਾਰ ਕਰਦਾ। ਆਹੀ ਸਮਾਂ ਅੰਮ੍ਰਿਤ ਵੇਲਾ, ਇਹ ਸਮਾਂ ਸਾਂਭ ਲਿਆ ਕਰੋ। ਸੋ ਇਹ ਵਿਚਾਰ ਸੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।